ਜਿਨ੍ਹਾਂ ਨੇ ਤੁਹਾਡੇ ਤੇ ਪਰਚੇ ਕਰਾਏ, ਅੱਜ ਉਹ ਤੁਹਾਡੇ ਤੇ ਰਾਜੇ ਹੋਣਗੇ।
ਨਹੀਂ, ਹਜੇ ਤੱਕ ਇਹ ਕਲੀਅਰ ਨਹੀਂ ਕਿ ਉਹਨਾਂ ਨੂੰ ਟਿਕਟ ਮਿਲ ਗਈ ਹੈ।
ਕਿ ਜਦੋਂ ਡਿੰਪੀ ਢਿੱਲੋਂ ਨੇ ਜੁਆਇਨ ਕਰਨਾ ਸੀਗਾ aam adami party ਨੂੰ ਜਾਂ ਮਾਨ ਸਾਹਿਬ ਨੇ ਕਰਾਉਣਾ ਸੀ, ਤਾਂ ਕੀ ਤੁਸੀਂ ਪਾਰਟੀ ਦੇ ਅਹੁਦੇਦਾਰਾਂ ਨੂੰ ਯਾਦ ਕਰਾਇਆ ਚੰਨੋ ਬੱਸ ਕਾਂਡ? ਤੁਹਾਡੇ ਵਲੰਟੀਅਰਾਂ ਤੇ ਇਹਨਾਂ ਦੀ ਹੀ ਬੱਸ ਦੇ ਐਕਸੀਡੈਂਟ ਕਰਕੇ ਪਰਚੇ ਹੋਏ। ਤੁਸੀਂ ਪਰਚੇ ਝੱਲੇ, ਤੁਸੀਂ ਅੱਜ ਵੀ ਇੱਕ ਵਫਾਦਾਰ ਵਲੰਟੀਅਰ ਹੋ aam adami party ਦੇ। ਤੁਸੀਂ ਆਪਣੇ ਆਪ ਨੂੰ ਟਿਕਟ ਦਾ ਦਾਅਵੇਦਾਰ ਮੰਨਦੇ ਹੋ, ਤੁਹਾਨੂੰ ਟਿਕਟ ਦੇਣਗੇ ਇੰਨੇ ਵੱਡੇ ਬੰਦੇ ਦੇ ਸਾਹਮਣੇ?
ਮੈਨੂੰ ਪੂਰੀ ਉਮੀਦ ਹੈ ਜੀ ਕਿ ਟਿਕਟ ਪਾਰਟੀ ਮੈਨੂੰ ਦੇਊਗੀ।
ਜਦੋਂ ਡਿੰਪੀ ਢਿੱਲੋਂ ਨੂੰ ਸ਼ਾਮਿਲ ਕੀਤਾ ਭਗਵੰਤ ਸਾਹਿਬ ਨੇ ਆ ਕੇ, bhagwant mann ਜੀ ਨੇ, ਤਾਂ ਉਸ ਵੇਲੇ ਫਿਰ ਤੁਸੀਂ ਉਸ ਸੈਰੇਮਨੀ 'ਚ ਗਏ ਸੀ?
ਬਿਲਕੁਲ ਗਿਆ ਸੀਗਾ ਜੀ, ਕਿਉਂਕਿ ਮੈਨੂੰ ਇਨਵੀਟੇਸ਼ਨ ਆਇਆ ਸੀਗਾ।
ਕੀ ਮਹਿਸੂਸ ਹੋ ਰਿਹਾ ਸੀ ਉੱਥੇ ਜਾ ਕੇ ਫਿਰ?
ਹੋਈ ਉਹ ਚਾਹੁੰਦੇ ਸੀ ਵੀ ਬੱਸ ਦੇ ਡਰਾਈਵਰ ਤੇ ਕੰਡਕਟਰ ਤੇ ਪਰਚਾ ਹੋਣਾ ਚਾਹੀਦਾ, ਜੋ ਕਿ ਬਣਦਾ ਵੀ ਹੈ।
ਹੂੰ
ਤਾਂ ਅਗਰ ਤੁਹਾਡੀ ਸੁਣਵਾਈ ਨਾ ਹੋਈ ਤਾਂ ਉਸ ਟਾਈਮ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ 'ਚ ਆਪਾਂ ਲੈ ਕੇ ਆਵਾਂਗੇ, ਤਾਂ ਜਿਹੜਾ ਪ੍ਰੋਟੈਸਟ ਹੈ ਇਹਨੂੰ ਹਾਈ ਲੈਵਲ ਤੇ ਆਪਾਂ ਕਰਾਂਗੇ।
ਹੂੰ ਠੀਕ ਹੈ।
ਤਾਂ ਉਸ ਟਾਈਮ ਤੇ ਸਾਡੇ ਤੇ ਇਹ ਝੂਠੇ ਪਰਚੇ ਹੋ ਗਏ ਸੀ, ਜਿਹੜੇ ਕਿ ਤਕਰੀਬਨ 9 ਸਾਲਾਂ ਤੋਂ ਮੈਂ ਤਰੀਕਾਂ ਭੁਗਤ ਰਿਹਾ ਜੀ।
ਅੱਜ ਫਿਰ ਤੁਹਾਡੀ ਜਿਹੜੀ ਜ਼ਮੀਰ ਹੈ ਉਹ ਕੀ ਕਹਿੰਦੀ ਹੈ? ਕਿਉਂਕਿ ਉਸ ਵੇਲੇ ਤੁਸੀਂ ਇਸੇ ਸ਼ਖਸ ਦੇ ਖਿਲਾਫ ਜਿਹੜਾ ਹੈਗਾ ਉਦੋਂ ਧਰਨਾ ਪ੍ਰਦਰਸ਼ਨ ਕੀਤਾ, ਪਰਚੇ ਵੀ ਆਪਣੇ ਆਪ ਤੇ ਕਰਵਾਏ ਔਰ ਕੇਸ ਵੀ ਤੁਸੀਂ ਕਿਹਾ ਲੰਮਾ ਤੁਸੀਂ ਲੜਿਆ। ਤਾਂ ਅੱਜ ਜਦੋਂ ਆ ਕੇ bhagwant mann ਖੁਦ ਉਹਨਾਂ ਨੂੰ ਸ਼ਾਮਿਲ ਕਰਦੇ ਨੇ, ਤਾਂ ਅੱਜ ਫਿਰ ਤੁਹਾਡੀ ਜਿਹੜੀ ਜ਼ਮੀਰ ਹੈ ਉਹ ਕੀ ਕਹਿੰਦਾ?
ਸਾਨੂੰ ਪੂਰਨ ਉਮੀਦ ਹੈ ਵੀ ਜਿਹੜੀ ਪਾਰਟੀ ਹੈ ਉਹ ਸਾਨੂੰ ਬਿਲਕੁਲ ਧੋਖਾ ਨਹੀਂ ਦੇਊਗੀ। ਪਾਰਟੀ 'ਚ ਸਾਡਾ ਬਣਦਾ ਮਾਨ ਸਨਮਾਨ ਹੈ ਜਿਹੜਾ, ਉਹ ਸਾਨੂੰ ਬਿਲਕੁਲ ਮਿਲੂਗਾ। 2017 ਚ ਮੈਡਮ ਮੈਨੂੰ ਟਿਕਟ ਦਿੱਤੀ ਸੀ ਪਾਰਟੀ ਨੇ ਗਿੱਦੜਬਾਹਾ ਹਲਕੇ।
ਕਿੱਥੋਂ ਮਿਲੀ ਸੀ? ਗਿੱਦੜਬਾਹਾ ਤੋਂ। ਫਿਰ ਉਹ ਵਿਡਰਾਅ ਹੋ ਗਈ ਸੀ।
ਹਾਂਜੀ, ਹਾਂ, ਉਹ ਵਿਡਰਾਅ ਕਰਕੇ ਫਿਰ ਉਹ ਬਾਹਰ ਦਾ ਕੈਂਡੀਡੇਟ ਸੀ, ਉਹਨੂੰ ਦਿੱਤੀ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਆਕਾਂਕਸ਼ਾ। 12/12/2015 ਦੇ ਵਿੱਚ ਲੰਬੀ ਹਲਕੇ ਦੇ ਚੰਨੂ ਪਿੰਡ ਵਿੱਚ ਦੀਪ ਬੱਸ ਸਰਵਿਸ ਦੀ ਇੱਕ ਬੱਸ ਵੱਲੋਂ ਇੱਕ 12 ਸਾਲ ਦੀ ਬੱਚੀ ਨੂੰ ਦਰੜਿਆ ਗਿਆ ਸੀ, ਜਿਸ ਦੇ ਵਿੱਚ ਉਸ ਦੀ ਮੌਤ ਵੀ ਹੋ ਗਈ ਸੀ। ਔਰ ਉਸ ਤੋਂ ਬਾਅਦ ਜਿਹੜੀ ਸਿਆਸਤ ਸੀਗੀ ਪੰਜਾਬ ਦੀ ਬਹੁਤ ਗਰਮਾਈ, ਔਰ ਜਿੰਨੀਆਂ ਵੀ ਪਾਰਟੀਆਂ ਨੇ ਪੰਜਾਬ ਦੇ ਵਿੱਚ, ਪੋਲੀਟੀਕਲ ਪਾਰਟੀਆਂ ਹੈ, ਉਹਨਾਂ ਨੇ ਬੜਾ ਐਕਟਿਵਲੀ ਉਸ ਐਕਸੀਡੈਂਟ ਦੇ ਵਿਰੁੱਧ ਜਿਹੜਾ ਹੈਗਾ ਉਹਨਾਂ ਨੇ ਪ੍ਰੋਟੈਸਟ ਕੀਤਾ। ਪਰ ਉਸ ਵੇਲੇ ਦੀ ਜਾਬਰ ਅਤੇ ਜ਼ੁਲਮ ਦੀ ਸਰਕਾਰ ਦੀ ਪੁਲਿਸ ਵੱਲੋਂ ਉਹਨਾਂ ਲੋਕਾਂ ਦੇ ਉੱਪਰ ਪਰਚੇ ਕੀਤੇ ਗਏ ਜੋ ਲੋਕ ਉਸ ਪ੍ਰੋਟੈਸਟ ਦੇ ਵਿੱਚ ਸ਼ਾਮਿਲ ਸੀਗੇ। ਅੱਜ ਸਾਡੇ ਨਾਲ ਉਹਨਾਂ ਵਿੱਚੋਂ ਹੀ ਇੱਕ ਵਿਕਟਮ ਮੈਂ ਕਹੂੰਗੀ ਕਿ ਮੌਜੂਦ ਸੀ ਜਿਨ੍ਹਾਂ ਦੇ ਉੱਪਰ ਪਰਚਾ ਹੋਇਆ, ਜਦਕਿ ਉਸ ਬੱਚੀ ਦੇ ਇਨਸਾਫ ਦੇ ਲਈ ਉਹ ਗਏ ਸੀਗੇ। ਔਰ ਮੇਰੇ ਨਾਲ ਮੌਜੂਦ ਨੇ ਸਰਦਾਰ ਬਚਿੱਤਰ ਸਿੰਘ ਧਾਲੀਵਾਲ, ਜੋ ਕਿ aam adami party ਦੇ ਬੜੇ ਹੀ ਐਕਟਿਵ ਇੱਕ ਵਲੰਟੀਅਰ ਨੇ ਔਰ ਸ਼ੁਰੂ ਤੋਂ ਹੀ ਜਦੋਂ ਦੀ aam adami party ਪਨਪੀ ਹੈ ਪੰਜਾਬ ਦੇ ਵਿੱਚ, ਉਦੋਂ ਤੋਂ ਹੀ ਇਹ ਉਸ ਦੀ ਸੇਵਾ ਕਰ ਰਹੇ ਨੇ, ਉਸ ਦੇ ਵਲੰਟੀਅਰ ਨੇ ਔਰ ਫਿਰੋਜ਼ਪੁਰ ਦੇ ਵਿੱਚ ਵੀ ਇਹ ਇਲੈਕਸ਼ਨਾਂ ਦੇ ਦੌਰਾਨ ਹਲਕਾ ਇੰਚਾਰਜ ਵੀ ਰਹੇ ਨੇ। ਸੋ aam adami party ਜੋ ਕਹਿੰਦੀ ਅਸੀਂ ਇੱਕ ਬਦਲਾਅ ਲੈ ਕੇ ਆਏ ਹਾਂ ਔਰ ਗਿੱਦੜਬਾਹੇ ਦੀ ਜਿਹੜੀ ਸਿਆਸਤ ਹੈ ਉਹ ਕੁਝ ਹੋਰ ਹੀ ਕਹਿੰਦੀ ਹੈ। ਗਿੱਦੜਬਾਹੇ ਦੇ ਡਿੰਪੀ ਢਿੱਲੋਂ, ਜੋ ਕਿ ਦੀਪ ਬੱਸ ਸਰਵਿਸ ਦੇ ਮਾਲਕ ਨੇ, ਉਹ ਹੁਣ 38 ਸਾਲਾਂ ਬਾਅਦ ਸ਼੍ਰੋਮਣੀ ਅਕਾਲੀ ਦਲ ਛੱਡ ਕੇ aam adami party ਜੁਆਇਨ ਕਰਦੇ ਨੇ। ਗੱਲਬਾਤ ਕਰਦੇ ਹਾਂ, ਇਹ ਉਹਨਾਂ ਵਿੱਚੋਂ ਨੇ ਜਿਨ੍ਹਾਂ ਨੇ ਲਗਭਗ 9 ਸਾਲ ਜਿਹੜੇ ਉਹ ਪਰਚੇ ਉਹ ਹੰਢਾਏ ਤੇ ਅੱਜ ਕੀ ਉਹ ਪਰਚਿਆਂ ਦਾ ਸਟੇਟਸ ਹੈ, ਕੀ ਇਹਨਾਂ ਦਾ ਕਹਿਣਾ ਹੈ ਕਿ ਉਹ ਲੋਕ ਜਿਨ੍ਹਾਂ ਦੇ ਬਾਰੇ aam adami party ਦੇ ਜਿਹੜੇ ਮੁੱਖ ਅਹੁਦੇਦਾਰ ਨੇ ਜਾਂ ਮਿਨਿਸਟਰਸ ਨੇ, ਉਹ ਕਹਿੰਦੇ ਸੀ ਕਿ ਅਸੀਂ ਰਵਾਇਤੀ ਪਾਰਟੀਆਂ ਦੇ ਨਾਲ ਮਿਲੇ ਹੋਏ ਲੋਕਾਂ ਨੂੰ ਜਿਹੜਾ ਹੈਗਾ ਅਸੀਂ ਨਹੀਂ ਇਹਦੇ ਵਿੱਚ ਲੈਣਾ, ਸਾਡੀ ਪਾਰਟੀ ਦੇ ਵਿੱਚ ਉਹ ਲੋਕ ਹੋਣਗੇ ਜੋ ਕੋਈ ਰੇਹੜੀ ਫੜੀ ਲਗਾਉਂਦਾ ਹੈ ਜਾਂ ਜਿਸ ਤਰ੍ਹਾਂ aam adami party ਦੇ ਵਿੱਚ ਉਗੋਕੇ ਨੇ, ਉਹ ਇੱਕ ਐਮਐਲਏ ਬਣੇ, ਇੱਕ ਮੋਬਾਈਲ ਜਿਹੜੇ ਹੈ ਉਹ ਰਿਪੇਅਰ ਕਰਦੇ ਸੀਗੇ, ਪਰ ਅੱਜ ਦੀ ਜਿਹੜੀ ਤਸਵੀਰ ਹੈ ਉਹ ਬਦਲਦੀ ਦਿਖਾਈ ਦੇ ਰਹੀ aam adami party ਦੀ ਵੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਬਚਿੱਤਰ ਸਿੰਘ ਧਾਲੀਵਾਲ ਜੀ ਤੁਹਾਡਾ mitti ਤੇ।
ਸਤਿ ਸ਼੍ਰੀ ਅਕਾਲ ਮੈਡਮ, ਤੁਹਾਡਾ mitti channel ਨਾਲ ਜਿੰਨੇ ਦਰਸ਼ਕ ਜੁੜੇ ਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ, ਤੁਸੀਂ ਕਿੰਨੇ ਸਾਲਾਂ ਤੋਂ ਬਚਿੱਤਰ ਸਿੰਘ ਜੀ aam adami party ਦੇ ਨਾਲ ਐਸੋਸੀਏਟਡ ਹੋ?
ਮੈਂ ਜੀ 2015 ਦੇ ਵਿੱਚ aam adami party ਜੁਆਇਨ ਕੀਤੀ ਸੀ। ਉਸ ਟਾਈਮ ਦੇ ਉੱਤੇ ਅਸੀਂ ਡੋਰ ਟੂ ਡੋਰ ਜਾ ਕੇ ਘਰ ਘਰ ਪਰਚੀਆਂ, ਪਰਿਵਾਰ ਜੋੜੋ ਮੁਹਿੰਮ ਚੱਲੀ ਸੀਗੀ, ਤਾਂ ਉਸ ਵਕਤ ਤਾਂ ਕੋਈ ਜਾਣਦਾ ਹੀ ਨਹੀਂ ਸੀ ਕਿ aam adami party ਪੰਜਾਬ ਦੇ ਵਿੱਚ ਕੋਈ ਹੈ ਨਹੀਂ ਸੀ। ਹਾਲਾਂਕਿ ਦਿੱਲੀ ਦੇ ਵਿੱਚ ਇਹਦਾ ਬੋਲਬਾਲਾ ਬਹੁਤ ਸੀਗਾ। ਆਪਾਂ ਉਦੋਂ ਤੋਂ ਹੀ ਪਾਰਟੀ ਦੇ ਵਿੱਚ ਕੰਮ ਕੀਤਾ ਜੀ ਐਜ਼ ਏ ਵਰਕਰ ਤੌਰ 'ਤੇ।
ਜੀ, ਤੇ ਜਦੋਂ ਚੰਨੋ ਬੱਸ ਕਾਂਡ ਹੋਇਆ 2015 ਦੇ ਵਿੱਚ, ਉਸ ਵੇਲੇ ਲਗਭਗ 11-12 ਸ਼ਖਸ ਸੀ ਜਿਨ੍ਹਾਂ ਦੇ ਉੱਪਰ ਪਰਚੇ ਹੋਏ, ਦੋ ਪਰਚੇ ਪਏ ਸੀ, ਇੱਕ ਤਾਂ ਦੀਪ ਬੱਸ ਸਰਵਿਸ ਵੱਲੋਂ ਸੀਗਾ ਔਰ ਇੱਕ ਪੁਲਿਸ ਨੇ ਪਰਚਾ ਪਾਇਆ ਸੀ। ਤੇ ਅੱਜ ਜਦੋਂ ਡਿੰਪੀ ਢਿੱਲੋਂ aam adami party ਦੇ ਵਿੱਚ ਆਉਂਦੇ ਨੇ ਔਰ ਖੁਦ ਉਹਨਾਂ ਨੂੰ bhagwant mann ਸ਼ਾਮਿਲ ਕਰਦੇ ਨੇ, ਤਾਂ ਤੁਹਾਡੇ ਮਨ ਤੇ ਇਹਦਾ ਕੀ ਅਸਰ ਹੋਇਆ?
ਸਭ ਤੋਂ ਪਹਿਲਾਂ ਤਾਂ ਜੀ ਜੇ ਪਰਚੇ ਦੀ ਗੱਲ ਕਰੀਏ, ਸੌਰੀ, ਜਦੋਂ ਕੋਈ ਵੀ ਬੰਦਾ ਕਿਸੇ ਪਾਰਟੀ ਦੇ ਵਿੱਚ ਜਾਂ ਕੋਈ ਸੋਸ਼ਲ ਵਰਕਰ ਤੌਰ 'ਤੇ ਕੰਮ ਕਰਦਾ ਹੈ ਤਾਂ ਉਹਨਾਂ 'ਤੇ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਕਿ ਝੂਠੇ ਮੁਕੱਦਮੇ ਦਰਜ ਹੋ ਜਾਂਦੇ ਆ। ਉਸ ਟਾਈਮ 'ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ ਅਤੇ ਇੱਕ ਗਰੀਬ ਪਰਿਵਾਰ ਦੀ ਲੜਕੀ ਬੱਸ ਥੱਲੇ ਆ ਕੇ ਮਰ ਗਈ ਸੀ ਅਤੇ ਉਹਦੇ ਇਨਸਾਫ ਵਾਸਤੇ ਪਿੰਡ ਵਾਲੇ ਉਹਦੀ ਡੈੱਡ ਬੋਡੀ ਰੱਖ ਕੇ ਪ੍ਰੋਟੈਸਟ ਕਰ ਰਹੇ ਸੀ।
ਤੇ ਮੈਨੂੰ ਵੀ ਹਾਈ ਕਮਾਂਡ ਦਾ ਹੁਕਮ ਹੋਇਆ ਕਿ ਤੁਸੀਂ ਜਾ ਕੇ ਉੱਥੇ ਦੇਖੋ ਵੀ ਕੀ ਮਾਹੌਲ ਹੈ ਤੇ ਲੋਕਾਂ ਦੀ ਕੀ ਮੰਗ ਹੈ।
ਜੀ।
ਮੈਂ ਪਰਿਵਾਰ ਦੇ ਵਿੱਚ ਜਾ ਕੇ ਗੱਲ ਕੀਤੀ ਕਿ ਆਪਾਂ ਪੀਸਫੁਲ ਪ੍ਰੋਟੈਸਟ ਕਰਨਾ ਹੈ ਇਨਸਾਫ ਲੈਣ ਵਾਸਤੇ, ਕੋਈ ਉੱਥੇ ਵਾਇਲੈਂਸ ਪੈਦਾ ਨਹੀਂ ਕਰਨਾ। ਤਾਂ ਉਹਨਾਂ ਨਾਲ ਜਦੋਂ ਮੈਂ ਗੱਲਬਾਤ ਕੀਤੀ ਵੀ ਜੇ ਅਗਰ ਤੁਹਾਡੀ ਮੰਗ ਪੂਰੀ ਨਾ ਹੋਈ, ਉਹ ਚਾਹੁੰਦੇ ਸੀ ਵੀ ਬੱਸ ਦੇ ਡਰਾਈਵਰ ਤੇ ਕੰਡਕਟਰ ਤੇ ਪਰਚਾ ਹੋਣਾ ਚਾਹੀਦਾ, ਜੋ ਕਿ ਬਣਦਾ ਵੀ ਹੈ। ਤਾਂ ਅਗਰ ਤੁਹਾਡੀ ਸੁਣਵਾਈ ਨਾ ਹੋਈ ਤਾਂ ਉਸ ਟਾਈਮ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ 'ਚ ਆਪਾਂ ਲੈ ਕੇ ਆਵਾਂਗੇ, ਤਾਂ ਜਿਹੜਾ ਪ੍ਰੋਟੈਸਟ ਹੈ ਇਹਨੂੰ ਹਾਈ ਲੈਵਲ ਤੇ ਆਪਾਂ ਕਰਾਂਗੇ।
ਠੀਕ ਹੈ।
ਤਾਂ ਉਸ ਟਾਈਮ ਤੇ ਸਾਡੇ ਤੇ ਇਹ ਝੂਠੇ ਪਰਚੇ ਹੋ ਗਏ ਸੀ, ਜਿਹੜੇ ਕਿ ਤਕਰੀਬਨ 9 ਸਾਲਾਂ ਤੋਂ ਮੈਂ ਤਰੀਕਾਂ ਭੁਗਤ ਰਿਹਾ ਜੀ। ਤੇ ਅੱਜ ਵੀ ਇੱਕ ਕੇਸ ਆ ਜਿਹੜਾ ਚੱਲ ਰਿਹਾ। ਇੱਕ ਕੇਸ ਮਾਣਯੋਗ ਅਦਾਲਤ ਨੇ ਮੈਨੂੰ ਇਹ ਕੇਸ 'ਚੋਂ ਬਰੀ ਕਰਤਾ
ਜੀ। ਅੱਛਾ, ਜਦੋਂ ਤੁਸੀਂ aam adami party ਜੁਆਇਨ ਕੀਤੀ ਸੀ, ਕਿਸ ਸੋਚ ਦੇ ਨਾਲ ਜੁਆਇਨ ਕੀਤੀ ਸੀ? ਕਿਸ ਚੀਜ਼ ਨੇ ਤੁਹਾਨੂੰ ਪ੍ਰਭਾਵਿਤ ਕੀਤਾ aam adami party ਨੂੰ ਚੁਣਨ ਲਈ?
ਅਸੀਂ ਜੀ ਇਹ ਅੰਨਾ ਹਜ਼ਾਰੇ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ ਤੇ ਜੋ ਰਵਾਇਤੀ ਪਾਰਟੀਆਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕੰਮ ਕਰ ਰਹੀਆਂ, ਵੀ ਉਹਦੇ ਤੋਂ ਵੱਖਰਾ ਮਤਲਬ ਕੁਝ ਹੋਵੇ, ਵੀ ਡਿਵੈਲਪਮੈਂਟ ਹੋਵੇ, ਜੋ ਕਰਪਸ਼ਨ ਹੋ ਰਹੀ ਉਹ ਬੰਦ ਹੋ ਜੇ। ਕਿਉਂਕਿ ਦੂਜੇ ਆਪਾਂ ਆਮ ਹੀ ਦੇਖਦੇ ਹਾਂ ਕਿ ਕਿੰਨੇ ਕੇਸਾਂ ਦੇ ਵਿੱਚ ਘਿਰੇ ਹੋਏ ਨੇ ਉਹਨਾਂ ਦੇ ਜਿਹੜੇ ਮੰਤਰੀ ਕਹਿ ਲਓ ਹੋਰ। ਠੀਕ ਹੈ ਜੀ, ਵੀ ਇਸ ਕਰਕੇ ਆਪਾਂ ਜੁਆਇਨ ਕੀਤੀ ਸੀ ਵੀ ਜਿਹੜਾ ਆਪਣੇ ਤਰੱਕੀ ਹੋਵੇ ਦੇਸ਼ ਦੀ, ਖਾਸ ਕਰਕੇ ਪੰਜਾਬ ਦੀ ਡਿਵੈਲਪਮੈਂਟ, ਲੋਕਾਂ ਨੂੰ ਨੌਕਰੀਆਂ ਮਿਲਣ ਤੇ ਵੱਧ ਤੋਂ ਵੱਧ ਸਹੂਲਤਾਂ ਲੋਕਾਂ ਨੂੰ ਮਿਲਣ।
ਅੱਜ ਫਿਰ ਤੁਹਾਡੀ ਜਿਹੜੀ ਜ਼ਮੀਰ ਹੈ ਉਹ ਕੀ ਕਹਿੰਦੀ ਹੈ? ਕਿਉਂਕਿ ਉਸ ਵੇਲੇ ਤੁਸੀਂ ਇਸੇ ਸ਼ਖਸ ਦੇ ਖਿਲਾਫ ਜਿਹੜਾ ਹੈਗਾ ਉਦੋਂ ਧਰਨਾ ਪ੍ਰਦਰਸ਼ਨ ਕੀਤਾ, ਪਰਚੇ ਵੀ ਆਪਣੇ ਆਪ ਤੇ ਕਰਵਾਏ ਔਰ ਕੇਸ ਵੀ ਤੁਸੀਂ ਕਿਹਾ ਲੰਮਾ ਤੁਸੀਂ ਲੜਿਆ, ਤਾਂ ਅੱਜ ਜਦੋਂ ਆ ਕੇ bhagwant mann ਖੁਦ ਉਹਨਾਂ ਨੂੰ ਸ਼ਾਮਿਲ ਕਰਦੇ ਨੇ, ਤਾਂ ਅੱਜ ਫਿਰ ਤੁਹਾਡੀ ਜਿਹੜੀ ਜ਼ਮੀਰ ਹੈ ਉਹ ਕੀ ਕਹਿੰਦਾ ਹੈ?
ਦੇਖੋ ਜੀ, ਗੱਲ ਇਹ ਹੈ ਵੀ ਸਾਡੀ ਹਾਈ ਕਮਾਂਡ
ਕਿਤੇ ਕਿਤੇ ਨਾ ਕਿਤੇ ਤੁਹਾਨੂੰ ਠੇਸ ਪਹੁੰਚੀ ਕਿ ਅਸੀਂ ਇਹਨਾਂ ਲੋਕਾਂ ਦੇ ਪਿੱਛੇ ਅਸੀਂ ਲੜਦੇ ਰਹਿ ਗਏ, ਪਰਚੇ ਪਵਾਉਂਦੇ ਰਹਿ ਗਏ?
ਨਹੀਂ, ਦੇਖੋ ਮੈਡਮ, ਇਹ ਹੈ ਵੀ ਮੇਰਾ ਕੋਈ ਹਰਦੀਪ ਸਿੰਘ ਡਿੰਪੀ ਢਿੱਲੋਂ ਨਾਲ ਕੋਈ ਪਰਸਨਲੀ ਮੇਰੀ ਕੋਈ ਉਹਨਾਂ ਨਾਲ ਰੰਜਿਸ਼ ਹੈ ਨਹੀਂ ਗੀ। ਠੀਕ ਹੈ ਜੀ, ਉਹ ਨੇਚਰ ਪੱਖੋਂ ਵਧੀਆ ਪਰਸਨ ਨੇ, ਮੈਂ ਉਹਨਾਂ ਨੂੰ ਕਾਫੀ ਟਾਈਮ ਤੋਂ ਜਾਣਦਾ। ਜਿੱਥੋਂ ਤੱਕ ਗੱਲ ਹੈ ਵੀ ਜਿਹੜੀ ਉਹ ਬੱਸ ਦਾ ਡਰਾਈਵਰ ਜਾਂ ਕੰਡਕਟਰ ਹੈ, ਉਹ ਤਾਂ ਸੈਲਰੀ ਤੇ ਕੰਮ ਕਰਦਾ ਨਾ ਜੀ। ਅਗਰ ਉਹਨਾਂ ਨੇ ਉੱਥੇ ਜਾ ਕੇ ਕੋਈ ਗਲਤੀ ਕਰਤੀ, ਉਹਨਾਂ ਤੋਂ ਮੰਨ ਲਓ ਕੋਈ ਹੋ ਗਿਆ ਵੀ ਮੰਨ ਲਓ ਇਨਸੀਡੈਂਟ ਹੋ ਗਿਆ, ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਤਾਂ ਉੱਥੇ ਸਾਡਾ ਪ੍ਰੋਟੈਸਟ ਕਰਨਾ ਫਰਜ਼ ਸੀ ਵੀ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ।
ਮੇਰਾ ਸਵਾਲ ਇਹ ਹੈ ਸਰ, ਤੁਸੀਂ ਕਿਹਾ ਕਿ ਬਹੁਤ ਅੱਛੇ ਇਨਸਾਨ ਨੇ, ਮੈਂ ਇਸ ਨੂੰ ਡਿਨਾਈ ਨਹੀਂ ਕਰਦੀ, ਉਹ ਬਹੁਤ ਅੱਛੇ ਇਨਸਾਨ ਨੇ, ਪਰ ਉਸ ਵੇਲੇ ਜਦੋਂ ਉਹਨਾਂ ਦੀ ਸਰਕਾਰ ਸੀ ਔਰ ਜਿਸ ਤਰ੍ਹਾਂ ਵਿਕਟਮ ਪਰਿਵਾਰ ਸੀਗਾ, ਤੁਹਾਨੂੰ ਤਾਂ ਧਰਨੇ ਲਾਉਣ ਦੀ ਲੋੜ ਹੀ ਨਾ ਪੈਂਦੀ।
ਐਕਸੀਡੈਂਟ ਹੋ ਗਏ, ਐਕਸੀਡੈਂਟ ਹੋ ਜਾਂਦੇ ਨੇ, ਆਮ ਹੋ ਜਾਂਦੇ ਨੇ, ਪਰ ਤੁਹਾਨੂੰ ਤਾਂ ਇੰਨੀ ਗੱਲ ਵਧਾਉਣ ਦੀ ਲੋੜ ਹੀ ਨਾ ਪੈਂਦੀ ਕੋਈ ਵੀ ਪਾਰਟੀ ਦਾ ਚਾਹੇ, ਕਿਉਂਕਿ ਉੱਥੇ ਇਕੱਲਾ aam adami party ਦੇ ਵਲੰਟੀਅਰ ਨਹੀਂ ਸੀਗੇ, ਉੱਥੇ ਕਾਂਗਰਸ ਦੇ ਵੀ ਵਲੰਟੀਅਰ ਪਹੁੰਚੇ ਸੀ, ਉੱਥੇ ਕਾਂਗਰਸ ਦੇ ਵੀ ਮੰਤਰੀ, ਉੱਥੇ ਕਾਂਗਰਸ ਦੇ ਵੀ ਲੀਡਰਸ ਪਹੁੰਚੇ ਸੀਗੇ। ਠੀਕ ਹੈ, ਮਸਲਾ ਤਾਂ ਇਹ ਹੈ ਕਿ ਉਸ ਚੀਜ਼ ਨੂੰ ਇੰਨਾ ਐਗਜ਼ੈਜਰੇਟ ਕਰ ਦਿੱਤਾ ਗਿਆ, ਪਰਚੇ ਹੋ ਗਏ, ਬੱਚੀ ਮਰ ਗਈ, ਔਰ ਪੁਲਿਸ ਦਾ ਕੀ ਰਵੱਈਆ ਸੀਗਾ, ਮੈਂ ਉਹਦੇ ਤੇ ਗੱਲ ਕਰ ਰਹੀ ਹਾਂ।
ਦੇਖੋ ਜੀ, ਉਦੋਂ ਬਾਦਲ ਸਾਹਿਬ ਦੀ ਸਰਕਾਰ ਸੀ, ਹੁਕਮ ਤਾਂ ਫਿਰ ਬਾਦਲ ਸਾਹਿਬ ਦਾ ਹੀ ਚੱਲਦਾ ਸੀ ਨਾ ਜੀ। ਉਹਨਾਂ ਨੇ ਜੋ ਵੀ ਪੁਲਿਸ ਨੂੰ ਹਦਾਇਤਾਂ ਕੀਤੀਆਂ, ਮੈਂ ਮੰਨਦਾ ਕਿ ਉੱਥੇ ਜੇ ਕੋਈ ਭੰਨ ਤੋੜ ਸਾੜ ਫੂਕ ਹੋਈ ਆ ਤਾਂ ਉਹ ਕਿਸੇ ਸ਼ਰਾਰਤੀ ਅਨਸਰ ਦਾ ਕੰਮ ਹੋ ਸਕਦਾ, ਸਾਡਾ ਤਾਂ ਉਹ 'ਚ ਕੋਈ ਰੋਲ ਹੀ ਨਹੀਂ। ਅਸੀਂ ਤਾਂ ਸਿਰਫ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਗਏ ਹਾਂ ਜੀ। ਤੇ ਉਹਨਾਂ ਨੇ ਉਸ ਟਾਈਮ ਤੇ ਜੋ ਸਰਕਾਰ ਦਾ ਰਵੱਈਆ ਉਹ ਬਿਲਕੁਲ ਗਲਤ ਸੀਗਾ ਜੀ। ਮੈਂ ਇਸ ਚੀਜ਼ ਨੂੰ ਮੰਨਦਾ ਵੀ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ ਸੀ, ਤਾਂ ਹੀ ਤਾਂ ਅਸੀਂ ਪ੍ਰੋਟੈਸਟ ਕਰ ਰਹੇ ਸੀ ਉਸ ਟਾਈਮ ਤੇ। ਜੇ ਇਨਸਾਫ ਮਿਲਦਾ ਹੁੰਦਾ ਫਿਰ ਸਾਨੂੰ ਪ੍ਰੋਟੈਸਟ ਕਰਨ ਦੀ ਕੀ ਲੋੜ ਸੀ?
ਹੁਣ ਤੁਹਾਡੀ ਸਰਕਾਰ ਦਾ ਰਵੱਈਆ ਠੀਕ ਹੈ?
ਮੈਨੂੰ ਤਾਂ ਬਿਲਕੁਲ ਠੀਕ ਲੱਗਦਾ ਜੀ।
ਤੁਸੀਂ ਸਮਝਦੇ ਹੋ ਵੀ ਠੀਕ ਹੈ?
ਹਾਂਜੀ।
ਜਿਨ੍ਹਾਂ ਨੇ ਤੁਹਾਡੇ ਤੇ ਪਰਚੇ ਕਰਾਏ ਅੱਜ ਤੁਹਾਡੇ ਤੇ ਰਾਜੇ ਹੋਣਗੇ?
ਨਹੀਂ, ਹਜੇ ਤੱਕ ਇਹ ਕਲੀਅਰ ਨਹੀਂ ਕਿ ਉਹਨਾਂ ਨੂੰ ਟਿਕਟ ਮਿਲ ਗਈ ਹੈ। ਹਜੇ ਤੱਕ ਉਹਨਾਂ ਨੇ ਪਾਰਟੀ ਜੁਆਇਨ ਕੀਤੀ ਹੈ, ਪਰਿਵਾਰ ਦੇ ਵਿੱਚ ਵਾਧਾ ਹੋਇਆ। ਅਸੀਂ ਚਾਹੁੰਦੇ ਕਿ ਵੱਧ ਤੋਂ ਵੱਧ ਲੋਕ ਇਸ ਪਾਰਟੀ ਦੇ ਵਿੱਚ ਆਉਣ। ਜ਼ਰੂਰੀ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਸਾਰੇ ਬੰਦੇ ਹੀ ਗਲਤ ਹੈ ਜਾਂ ਕਾਂਗਰਸ ਦੇ ਵਿੱਚ ਸਾਰੇ ਹੀ ਗਲਤ ਹੈ। ਪਾਰਟੀ ਦੇ ਵਿੱਚ ਚੰਗੇ ਲੋਕ ਵੀ ਹੁੰਦੇ ਆ, ਮਾੜੇ ਲੋਕ ਵੀ ਹੁੰਦੇ ਆ। ਇਸ ਕਰਕੇ ਮੈਂ ਇਹਨਾਂ ਨੂੰ ਪਰਸਨਲੀ ਤੌਰ ਤੇ ਜਿਹੜਾ ਮੈਨੂੰ ਨਹੀਂ ਲੱਗਦਾ ਵੀ ਇਹ ਹਰਦੀਪ ਸਿੰਘ ਡਿੰਪੀ ਢਿੱਲੋਂ ਜਿਹੜੇ ਗਲਤ ਹੈ।
ਤੁਸੀਂ ਆਪ ਇੱਕ ਮੋਤਬਰ ਇਨਸਾਨ ਹੋ, ਪਾਰਟੀ ਦੇ ਵਿੱਚ ਵੀ ਤੁਸੀਂ ਚੰਗੇ ਅਹੁਦੇ ਤੇ ਵੀ ਰਹੇ ਹੋ। ਤੁਸੀਂ ਦੱਸ ਰਹੇ ਸੀ ਕਿ ਫਿਰੋਜ਼ਪੁਰ ਤੁਸੀਂ ਹਲਕਾ ਇੰਚਾਰਜ ਰਹੇ ਹੋ ਇਲੈਕਸ਼ਨ ਦੇ ਦੌਰਾਨ, ਕਿ ਜਦੋਂ ਡਿੰਪੀ ਢਿੱਲੋਂ ਨੇ ਜੁਆਇਨ ਕਰਨਾ ਸੀਗਾ aam adami party ਨੂੰ ਜਾਂ ਮਾਨ ਸਾਹਿਬ ਨੇ ਕਰਾਉਣਾ ਸੀ, ਤਾਂ ਕੀ ਤੁਸੀਂ ਪਾਰਟੀ ਦੇ ਅਹੁਦੇਦਾਰਾਂ ਨੂੰ ਯਾਦ ਕਰਾਇਆ ਚੰਨੋ ਬੱਸ ਕਾਂਡ, ਕਿ ਤੁਹਾਡੇ ਵਲੰਟੀਅਰਾਂ ਤੇ ਇਹਨਾਂ ਨੇ ਇਹਨਾਂ ਦੀ ਹੀ ਬੱਸ ਦੇ ਐਕਸੀਡੈਂਟ ਕਰਕੇ ਪਰਚੇ ਹੋਏ? ਔਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਐਕਵਿਟਲ ਹੋ ਗਏ ਹੋ, ਤੁਸੀਂ ਕਹਿ ਰਹੇ ਹੋ ਤੁਸੀਂ ਐਕਵਿਟਲ ਹੋ ਰਹੇ ਹੋ, ਪਰ ਮੈਨੂੰ ਤਾਂ ਇਹ ਪਤਾ ਲੱਗਿਆ ਕਿ ਇਸ ਕੇਸ ਦੇ ਵਿੱਚ ਕੰਪਰੋਮਾਈਜ਼ ਹੋਇਆ, ਉਹ ਵੀ 3-4 ਮਹੀਨੇ ਪਹਿਲਾਂ ਹੀ ਹੋਇਆ।
ਨਹੀਂ, ਕੰਪਰੋਮਾਈਜ਼ ਨਹੀਂ ਹੋਇਆ ਮੈਮ, ਅਦਾਲਤ ਨੇ ਬਰੀ ਕੀਤਾ ਬਕਾਇਦਾ ਸਾਨੂੰ। ਕੰਪਰੋਮਾਈਜ਼ ਹੁੰਦਾ ਵੀ ਜੇਕਰ ਉਹ ਜਾ ਕੇ ਬਿਆਨ ਦੇਣ ਵੀ ਸਾਡਾ ਇਸ ਕੇਸ ਦੇ ਵਿੱਚ ਕੰਪਰੋਮਾਈਜ਼ ਹੋ ਗਿਆ। ਇੱਕ ਪੂਰਾ ਪ੍ਰੋਪਰ ਜੋ ਕੋਰਟ ਦਾ ਚੈਨਲ ਹੁੰਦਾ, ਉਸੇ ਤਰੀਕੇ ਨਾਲ ਜੋ ਐਵੀਡੈਂਸ, ਜੋ ਗਵਾਹੀਆਂ ਵਗੈਰਾ ਹੋਈਆਂ, ਸਾਰਾ ਕੁਝ, ਤਾਂ ਅਦਾਲਤ ਨੇ ਜਦੋਂ ਦੇਖਿਆ ਵੀ ਇਹਨਾਂ ਦਾ ਉੱਥੇ ਕੋਈ ਕਸੂਰ ਨਹੀਂ, ਤਾਂ ਮਾਣਯੋਗ ਅਦਾਲਤ ਨੇ ਸਾਨੂੰ ਉੱਥੋਂ ਬਰੀ ਕੀਤਾ ਜੀ।
ਪਰ ਜਿਹੜੀ ਬਦਲਾਅ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਇੱਕ ਕਹਿੰਦੇ ਸੀ ਕੋਈ ਸਾਈਕਲ, ਕਿਸੇ ਬੰਦੇ ਕੋਲੇ ਆਮ ਸਾਈਕਲ ਹੈ, ਉਹ ਬੰਦਾ ਪਾਰਟੀ ਦੇ ਵਿੱਚ ਅਹੁਦੇਦਾਰ ਹੋਊਗਾ, ਜਾਂ ਜਿੱਦਾਂ ਮੈਂ ਲਾਭ ਸਿੰਘ ਉਗੋਕੇ ਦੀ ਗੱਲ ਕੀਤੀ, ਅਜਿਹੇ ਜਿਹੜੇ ਇਨਸਾਨ ਹੈ ਉਹ ਪਾਰਟੀ ਦੇ ਵਿੱਚ ਸ਼ਾਮਿਲ ਹੋਣਗੇ, ਉਹ ਰੂਲ ਕਰਨਗੇ ਜਾਂ ਫਿਰ ਉਹ ਲੋਕਾਂ ਦੀਆਂ ਸਮੱਸਿਆ ਹੱਲ ਕਰਨਗੇ। ਪਰ ਇਹ ਤਾਂ ਬਹੁਤ ਰਸੂਖਦਾਰ ਪਰਿਵਾਰ ਹੈ, ਡਿੰਪੀ ਢਿੱਲੋਂ ਦਾ ਪਰਿਵਾਰ ਤਾਂ ਬਹੁਤ ਰਸੂਖਦਾਰ ਹੈ, ਪਰ ਇਹੋ ਜਿਹੇ ਲੋਕਾਂ ਦਾ ਫਿਰ ਪਾਰਟੀ ਦੇ ਵਿੱਚ ਆਉਣਾ, ਕਿ ਲੋਕਾਂ ਦੇ ਮਨਾਂ ਦੇ ਉੱਪਰ ਜਿਹੜੀ ਇਹ ਗੱਲ ਹੈ ਕੋਈ ਅਸਰ ਕਰੂਗੀ?
ਦੇਖੋ ਮੈਡਮ, ਸੀਟ ਸੀਟ ਤੇ ਡਿਪੈਂਡ ਕਰਦਾ ਹੈ। ਜਿਹੜੀ ਗਿੱਦੜਬਾਹਾ ਸੀਟ ਹੈ, ਹੌਟ ਸੀਟ ਹੈ। ਇੱਥੇ ਸੁਣਨ ਚ ਆ ਰਿਹਾ ਕਿ ਅੰਮ੍ਰਿਤਾ ਵੜਿੰਗ ਵੀ ਇਲੈਕਸ਼ਨ ਲੜ ਸਕਦੇ ਆ, ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇਲੈਕਸ਼ਨ ਲੜ ਸਕਦੇ ਆ, ਸਰਦਾਰ ਮਨਪ੍ਰੀਤ ਸਿੰਘ ਬਾਦਲ ਵੀ ਇਲੈਕਸ਼ਨ ਲੜ ਸਕਦੇ ਆ। ਤਾਂ ਹੋ ਸਕਦਾ ਪਾਰਟੀ ਨੇ ਸੋਚਿਆ ਹੋਵੇ ਕਿ ਜਿਹੜਾ ਉਹਨਾਂ ਨੂੰ ਇਸ ਤਰ੍ਹਾਂ ਦਾ ਕੋਈ ਫਾਈਟ ਦੇ ਸਕਦਾ ਵੀ ਅਸੀਂ ਕੋਈ ਕੈਂਡੀਡੇਟ ਲੈ ਕੇ ਆਈਏ। ਪਰ ਬਟ ਅੱਜ ਵੀ ਅਸੀਂ ਤਾਂ ਦਾਅਵੇਦਾਰੀ ਹਜੇ ਰੱਖੀ ਹੋਈ ਹੈ, ਹਜੇ ਤੱਕ ਟਿਕਟ ਤਾਂ ਅਨਾਉਂਸ ਹੋਈ ਨਹੀਂ ਜੀ, ਸਿਰਫ ਉਹਨਾਂ ਨੂੰ ਪਾਰਟੀ ਜੁਆਇਨ ਕਰਾਈ ਹੈ। ਤਾਂ ਮੈਂ ਆਪਦੇ ਆਪ ਨੂੰ ਇਹ ਸਮਝਦਾ ਵੀ ਅਗਰ ਮੈਨੂੰ ਟਿਕਟ ਮਿਲਦੀ ਹੈ ਤਾਂ ਮੈਂ ਉਹਨਾਂ ਨੂੰ ਪੂਰੀ ਫਾਈਟ ਦੇਵਾਂਗਾ ਜੀ, ਜੋ ਵੀ ਮੇਰੇ ਬਰਾਬਰ ਕੈਂਡੀਡੇਟ ਆਉਣਗੇ। ਬਾਕੀ ਜੋ ਹਾਈ ਕਮਾਂਡ ਫੈਸਲਾ ਕਰੂਗੀ ਉਹ ਸਾਡੇ ਸਿਰ।
ਤੁਹਾਨੂੰ ਲੱਗਦਾ ਵੀ ਤੁਸੀਂ ਪਰਚੇ ਝੱਲੇ, ਤੁਸੀਂ ਅੱਜ ਵੀ ਇੱਕ ਵਫਾਦਾਰ ਵਲੰਟੀਅਰ ਹੋ aam adami party ਦੇ, ਤੇ ਤੁਸੀਂ ਆਪਣੇ ਆਪ ਨੂੰ ਟਿਕਟ ਦਾ ਦਾਅਵੇਦਾਰ ਮੰਨਦੇ ਹੋ, ਤੁਹਾਨੂੰ ਟਿਕਟ ਦੇਣਗੇ ਇੰਨੇ ਵੱਡੇ ਬੰਦੇ ਦੇ ਸਾਹਮਣੇ?
ਮੈਨੂੰ ਪੂਰੀ ਉਮੀਦ ਹੈ ਜੀ ਕਿ ਟਿਕਟ ਪਾਰਟੀ ਮੈਨੂੰ ਦੇਊਗੀ, ਕਿਉਂਕਿ ਮੈਂ ਪਾਰਟੀ ਲਈ ਵਾਕਈ ਜਿਹੜਾ।
ਪਰ ਉਹ ਵੀ ਤਾਂ ਜੇ 38 ਸਾਲਾਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਏ ਨੇ, ਤਾਂ ਉਹ ਵੀ ਕਿਸੇ ਚੰਗੇ ਟਰਮਸ ਐਂਡ ਕੰਡੀਸ਼ਨ ਤੇ ਹੀ ਆਏ ਹੋਣਗੇ।
ਇਹ ਕੋਈ ਜ਼ਰੂਰੀ ਨਹੀਂ ਮੈਡਮ, ਪਾਰਟੀ ਦੇ ਵਿੱਚ ਬਹੁਤ ਕੁਝ ਹੁੰਦਾ ਹੈ, ਚੰਗੇ ਰੈਂਕ ਵੀ ਮਿਲਦੇ ਆ। ਹੋ ਸਕਦਾ ਉਹਨਾਂ ਦਾ ਕੋਈ ਚੰਗੇ ਰੈਂਕ ਦੀ ਕਮਿਟਮੈਂਟ ਹੋਈ ਹੋਵੇ, ਹੋ ਸਕਦਾ ਕੁਝ ਵੀ ਪਿੱਛੇ ਇਹਦਾ ਕਾਰਨ ਹੋ ਸਕਦਾ ਜੋ ਆਪਣੇ ਸਾਹਮਣੇ ਨਹੀਂ ਹੈ।
ਹੂੰ ਹੂੰ
ਤਾਂ ਇਹ ਤਾਂ ਉਦੋਂ ਹੀ ਕਲੀਅਰ ਹੋਊਗਾ ਜਦੋਂ ਟਿਕਟ ਅਨਾਉਂਸ ਹੋਊਗੀ।
ਹੂੰ ਹੂੰ ਤੁਸੀਂ ਕਿਹਾ ਦੋ ਪਰਚੇ ਹੋਏ।
ਹਾਂਜੀ।
ਇੱਕ ਤੁਸੀਂ ਕਿਹਾ ਖਤਮ ਹੋ ਗਿਆ, ਦੂਜਾ ਪਰਚਾ ਕਿਹੜਾ ਹੁਣ ਪੈਂਡਿੰਗ ਹੈ ਤੁਹਾਡੇ ਤੇ?
ਉਹ ਮੈਡਮ ਉੱਥੇ ਦੋ ਪਰਚੇ ਹੋਏ ਸੀ। ਇੱਕ ਤਾਂ ਹੋਇਆ ਸੀ ਕਿ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਬੱਸ ਦੀ ਸਾੜ ਫੂਕ ਹੋ ਗਈ ਸੀਗੀ, ਤਾਂ ਉਹ ਪਰਚਾ ਹੋਇਆ ਸੀਗਾ। ਦੂਸਰਾ ਪਰਚਾ ਹੋਇਆ ਸੀ ਉੱਥੇ ਪੁਲਿਸ ਮੁਲਾਜ਼ਮਾਂ ਨਾਲ ਜਿਹੜੇ ਉੱਥੇ ਲੋਕ ਸੀ ਉਹ ਹੱਥੋਂ ਪਾਈ ਹੋ ਗਏ ਸੀਗੇ ਜੀ। ਤਾਂ ਉਹ ਪ੍ਰਸ਼ਾਸਨ ਉਹਨਾਂ ਵੱਲੋਂ, ਪੁਲਿਸ ਮੁਲਾਜ਼ਮਾਂ ਵੱਲੋਂ ਪਰਚਾ ਦਰਜ ਕਰਾਇਆ ਗਿਆ ਸੀਗਾ।
ਜੀ, ਤਾਂ ਜਦੋਂ ਤੁਹਾਡੇ ਤੇ ਪਰਚਾ ਪਿਆ, ਪਾਰਟੀ ਨੇ ਤੁਹਾਡੀ ਕੀ ਹੈਲਪ ਕੀਤੀ, aam adami party ਨੇ, ਜਿਨ੍ਹਾਂ ਦੇ ਕਹੇ ਤੇ ਤੁਸੀਂ ਜਾ ਕੇ ਉੱਥੇ ਖੜੇ ਸੀਗੇ?
ਦੇਖੋ ਜੀ, ਪਾਰਟੀ ਨੇ ਸਾਡਾ ਉਦੋਂ ਇੱਕ ਤਾਂ ਕਿਹਾ ਸੀ ਵੀ ਅਸੀਂ ਤੁਹਾਨੂੰ ਵਕੀਲ ਆ ਜਿਹੜਾ ਚੰਗਾ ਕੋਈ ਹਾਈ ਕੋਰਟ ਦਾ ਵਕੀਲ ਹਾਇਰ ਕਰਕੇ ਦੇਵਾਂਗੇ, ਵੀ ਤੁਹਾਡੇ ਤੋਂ ਕਿਸੇ ਤਰ੍ਹਾਂ ਦਾ ਕੋਈ ਖਰਚਾ ਨਹੀਂ ਲੱਗੂਗਾ।
ਫਿਰ ਤੁਹਾਨੂੰ ਮਿਲੀ ਲੀਗਲ ਏਡ ਉਹ?
ਪਰ ਮੈਂ ਤਾਂ ਜੀ ਹਮੇਸ਼ਾ ਆਪਦੇ ਖਰਚੇ ਤੇ ਚੰਗਾ ਵਕੀਲ ਕਰਕੇ ਆਪਦੇ ਕੇਸ ਲੜਦਾ। ਮੈਂ ਤਾਂ ਪਾਰਟੀ ਤੇ ਇਸ ਚੀਜ਼ ਦਾ ਬੋਝ ਹੀ ਨਹੀਂ ਬਣਨਾ ਚਾਹੁੰਦਾ ਸੀ ਵੀ ਮੇਰੀ ਉਹ ਕੋਈ ਮੈਨੂੰ ਵਕੀਲ ਕਰਕੇ ਦੇਣ।
ਤਾਂ ਮਤਲਬ ਹੁਣ ਤੱਕ ਤੁਸੀਂ ਆਪਣੇ ਹੀ ਬੇਸ ਤੇ ਜਿਹੜਾ ਹੈਗਾ ਕਾਉਂਸਲ ਕਰਕੇ ਕੇਸ ਲੜਦੇ ਰਹੇ?
ਹਾਂਜੀ ਹਾਂਜੀ।
ਤੇ ਤੁਹਾਨੂੰ ਐ ਲੱਗਦਾ ਵੀ ਡਿੰਪੀ ਢਿੱਲੋਂ ਨੇ ਕੋਈ ਖੁੰਦਕ ਉਸ ਵੇਲੇ ਜਿਹੜੀ ਹੈਗੀ ਹੈ ਕੱਢੀ ਵਰਕਰਾਂ ਦੇ ਉੱਪਰ?
ਨਹੀਂ, ਡਿੰਪੀ ਢਿੱਲੋਂ ਨੇ ਇਹਨਾਂ ਵੱਲੋਂ ਕੋਈ ਇਹੋ ਜਿਹਾ ਬਿਆਨ ਨਹੀਂ ਆਇਆ ਜਾਂ ਸਾਡੇ ਨਾਲ ਉਹਨਾਂ ਨੇ ਕੋਈ ਇਹੋ ਜਿਹੀ ਗੱਲਬਾਤ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਸਾਨੂੰ ਕੋਈ ਮੈਸੇਜ ਨਹੀਂ ਦਿੱਤਾ ਵੀ ਮੈਂ ਤੁਹਾਡੇ ਨਾਲ ਇਹ ਕਿੜ ਕੱਢੂੰਗਾ ਜਾਂ ਕੁਝ ਵੀ ਇਸ ਤਰ੍ਹਾਂ ਦੀ ਗੱਲ ਉਹਨਾਂ ਵੱਲੋਂ ਨਹੀਂ ਆਈ। ਪਰ ਸਰਕਾਰ ਨੇ ਉਸ ਟਾਈਮ ਤੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੁਹਾਨੂੰ ਦੱਸਿਆ ਸੀਗੀ, ਤਾਂ ਖਾਸ ਕਰਕੇ ਜਿਹੜੇ ਸੀਐਮ ਸਾਹਿਬ ਜਾਂ ਡਿਪਟੀ ਸੀਐਮ ਸਾਹਿਬ, ਉਹ ਤਾਂ ਚਾਹੁੰਦੇ ਹੀ ਸੀ ਨਾ ਵੀ ਇਸ ਪਾਰਟੀ ਦੇ ਵਿੱਚ ਇਹੋ ਜਿਹਾ ਕੋਈ ਵਰਕਰ ਜਾਂ ਲੀਡਰ ਪੈਦਾ ਨਾ ਹੋਵੇ ਵੀ ਜਿਹੜਾ ਸਾਡੇ ਏਰੀਏ ਦੇ ਵਿੱਚ ਸਾਡੇ ਤੇ ਹਾਵੀ ਹੋ ਸਕੇ।
ਤਾਂ ਤੁਸੀਂ ਦੱਸ ਰਹੇ ਹੋ ਕਿ ਪਹਿਲਾਂ ਵੀ ਤੁਹਾਡੇ ਜਿਹੜੀ ਟਿਕਟ ਸੀ ਇੱਕ ਵਾਰੀ ਅਨਾਉਂਸ ਕਰਤੀ ਸੀਗੀ ਤੁਹਾਡੇ ਲਈ, ਕਿੱਥੋਂ ਕੀਤੀ ਸੀ?
2017 ਚ ਮੈਡਮ ਮੈਨੂੰ ਟਿਕਟ ਦਿੱਤੀ ਸੀ ਪਾਰਟੀ ਨੇ, ਗਿੱਦੜਬਾਹਾ ਹਲਕੇ ਤੋਂ।
ਕਿੱਥੋਂ ਮਿਲੀ ਸੀ? ਗਿੱਦੜਬਾਹਾ ਤੋਂ। ਫਿਰ ਉਹ ਵਿਡਰਾਅ ਹੋ ਗਈ ਸੀ?
ਹਾਂ, ਉਹ ਵਿਡਰਾਅ ਕਰਕੇ ਫਿਰ ਉਹ ਬਾਹਰ ਦਾ ਕੈਂਡੀਡੇਟ ਸੀ, ਉਹਨੂੰ ਦਿੱਤੀ ਸੀ। ਜਦ ਕਿ ਉਸ ਟਾਈਮ ਤੇ ਵੀ ਅਸੀਂ ਜਿੰਨੇ ਵੀ ਦਾਅਵੇਦਾਰ ਸੀ, ਤਿੰਨ ਚਾਰ ਮੇਨ ਬੰਦੇ ਸੀਗੇ, ਉਹਨਾਂ ਨੇ ਇਹੀ ਕਿਹਾ ਸੀ ਕਿ ਵੀ ਤੁਸੀਂ ਸਾਡੇ ਵਲੰਟੀਅਰ ਦੇ ਵਿੱਚੋਂ ਜਿਹਨੂੰ ਮਰਜ਼ੀ ਟਿਕਟ ਦੇ ਦਿਓ, ਅਸੀਂ ਸਾਰੇ ਜਣੇ ਇਕੱਠੇ ਹੋ ਕੇ ਲੜਾਈ ਲੜਾਂਗੇ। ਪਰ ਉਸ ਟਾਈਮ ਤੇ ਕੈਂਡੀਡੇਟ ਇੱਕ ਬਾਹਰੋਂ ਆ ਗਿਆ ਸੀਗਾ, ਉਹਨੂੰ ਫਿਰ ਹਾਰ ਦਾ ਮੂੰਹ ਦੇਖਣਾ ਪਿਆ ਜੀ।
ਤਾਂ ਉਹ ਹੁਣ ਫਿਰ ਤੁਹਾਨੂੰ ਉਮੀਦ ਹੈ ਕਿ ਤੁਹਾਨੂੰ ਟਿਕਟ ਮਿਲੂਗੀ, ਤੇ ਜੇ ਨਹੀਂ ਮਿਲਦੀ ਫਿਰ?
ਨਹੀਂ ਮਿਲਦੀ ਤਾਂ ਜੀ ਫਿਰ ਜੋ ਪਾਰਟੀ ਦਾ ਹੁਕਮ ਸਿਰ ਮੱਥੇ, ਪਾਰਟੀ ਨਾਲ ਖੜੇ ਆ, ਪਾਰਟੀ ਲਈ ਕੰਮ ਕਰਾਂਗੇ ਜੀ।
ਅੱਛਾ, ਤੁਸੀਂ ਇੱਕ ਵਾਰ ਛੱਡ ਗਏ ਸੀ ਪਾਰਟੀ ਵਿੱਚ ਦੀ?
ਪਾਰਟੀ ਛੱਡਣ ਦਾ ਇਹੀ ਰੀਜ਼ਨ ਸੀਗਾ ਜੀ ਕਿ ਜਦੋਂ ਮੇਰੇ ਤੇ ਮੁਕੱਦਮੇ ਦਰਜ ਹੋ ਗਏ ਸੀ ਤੇ ਉਸ ਟਾਈਮ ਤੇ ਥੋੜਾ ਟਾਈਮ ਛੱਡਿਆ ਵੀ ਨਹੀਂ ਕਹਿ ਲਓ, ਮੈਂ ਸਾਇਲੈਂਟ ਹੋ ਗਿਆ ਸੀਗਾ ਜੀ, ਵੀ ਪਾਰਟੀ ਲਈ ਕੰਮ ਕਰਨਾ ਮੈਂ ਬੰਦ ਕਰਤਾ ਸੀ।
ਸੈਟਬੈਕ ਲੱਗਿਆ ਤੁਹਾਨੂੰ?
ਹਾਂਜੀ।
ਵੀ ਜਿਹੜੀ ਸਪੋਰਟ ਤੁਹਾਨੂੰ ਮਿਲਣੀ ਚਾਹੀਦੀ ਸੀ ਉਹ ਨਹੀਂ ਮਿਲੀ।
ਇਹ ਕਹਿ ਸਕਦੇ ਹਾਂ ਜੀ। ਪਰ ਉਸ ਤੋਂ ਬਾਅਦ ਐਮਪੀ ਇਲੈਕਸ਼ਨ ਦੇ ਵਿੱਚ ਫਿਰ ਮੈਨੂੰ ਜਿਹੜਾ ਮਤਲਬ ਮੈਂ ਦੁਬਾਰਾ ਐਕਟਿਵ ਹੋ ਕੇ ਕੰਮ ਕੀਤਾ ਜੀ।
ਜਦੋਂ ਡਿੰਪੀ ਢਿੱਲੋਂ ਨੂੰ ਸ਼ਾਮਿਲ ਕੀਤਾ ਭਗਵੰਤ ਸਾਹਿਬ ਨੇ ਆ ਕੇ, bhagwant mann ਜੀ ਨੇ, ਤਾਂ ਉਸ ਵੇਲੇ ਫਿਰ ਤੁਸੀਂ ਉਸ ਸੈਰੇਮਨੀ 'ਚ ਗਏ ਸੀ?
ਬਿਲਕੁਲ ਗਿਆ ਸੀਗਾ ਜੀ, ਕਿਉਂਕਿ ਮੈਨੂੰ ਇਨਵੀਟੇਸ਼ਨ ਆਇਆ ਸੀਗਾ।
ਕੀ ਮਹਿਸੂਸ ਹੋ ਰਿਹਾ ਸੀ ਉੱਥੇ ਜਾ ਕੇ ਫਿਰ?
ਮਹਿਸੂਸ ਤਾਂ ਪਰਿਵਾਰ 'ਚ ਵਾਧਾ ਹੋਇਆ ਜੀ, ਵਧੀਆ ਹੀ ਹੋਊਗਾ। ਮੇਨ ਮਕਸਦ ਸਾਡਾ ਕੀ ਹੈ ਵੀ ਸਾਡੇ ਜਿਹੜੇ ਸੀਐਮ ਸਾਹਿਬ ਹੈ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੂੰ ਦਬਾਉਣ ਵਾਸਤੇ, ਉਹਨਾਂ ਨੂੰ ਦਬਾਉਣ ਵਾਸਤੇ।
ਪਰ ਆਈ ਅੰਡਰਸਟੈਂਡ, ਮੈਂ ਸਮਝਦੀ ਹਾਂ ਕਿ ਸਿਆਸਤ ਬਹੁਤ ਅਨਪ੍ਰੈਡਿਕਟੇਬਲ ਹੋ ਸਕਦੀ ਹੈ, ਪਰ aam adami party ਦੀ ਸਿਆਸਤ ਇੰਨੀ ਅਨਪ੍ਰੈਡਿਕਟੇਬਲ ਹੋ ਸਕਦੀ ਹੈ?
ਨਹੀਂ, ਦੇਖੋ, ਕਿਸੇ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਨਾ, ਉਸ ਤੇ ਆਪਾਂ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦ ਤੱਕ ਅਸੀਂ ਆਪਦੇ ਪਰਿਵਾਰ ਨੂੰ ਵੱਡਾ ਨਹੀਂ ਕਰਾਂਗੇ ਤਦ ਤੱਕ ਅਸੀਂ ਲੜਾਈ ਕਿਵੇਂ ਲੜਾਂਗੇ? ਰਾਈਟ। ਹਜੇ ਤੱਕ ਪਰਿਵਾਰ 'ਚ ਵਾਧਾ ਹੋਇਆ, ਹਜੇ ਤੱਕ ਹਾਈ ਕਮਾਂਡ ਇਸ ਚੀਜ਼ ਤੇ ਗੌਰ ਕਰ ਰਹੀ ਹੈ, ਸਰਵੇ ਚੱਲ ਰਹੇ ਹੈ ਕਿ ਜਿਹੜੀ ਟਿਕਟ ਹੈ ਉਹ ਕਿਹੋ ਜਿਹੇ ਕੈਂਡੀਡੇਟ ਨੂੰ ਮਿਲਣੀ ਚਾਹੀਦੀ।
ਪਰ ਗਿੱਦੜਬਾਹਾ ਦੇ ਲੋਕ ਤਾਂ ਪਹਿਲਾਂ ਹੀ aam adami party ਨੂੰ ਐਕਸੈਪਟ ਨਹੀਂ ਕਰ ਰਹੇ, ਉਹਨਾਂ ਦੇ ਕੈਂਡੀਡੇਟਸ ਨੂੰ ਐਕਸੈਪਟ ਨਹੀਂ ਕਰ ਰਹੇ ਸੀ, ਤਾਂ ਲਗਾਤਾਰ ਰਾਜਾ ਵੜਿੰਗ ਹੀ ਇੱਥੋਂ ਜੇਤੂ ਹੋ ਰਹੇ ਨੇ। ਤੇ ਇਹ ਜਿਹੜਾ ਬਦਲਾਅ ਤੁਸੀਂ ਫਿਰ ਲੈ ਕੇ ਆਏ ਹੋ ਡਿੰਪੀ ਢਿੱਲੋਂ ਨੂੰ ਸ਼ਾਮਿਲ ਕਰਨ ਦਾ, ਫਿਰ ਇਸ ਚੀਜ਼ ਨੂੰ ਐਕਸੈਪਟ ਕਰਨਗੇ ਲੋਕ?
ਦੇਖੋ ਜੀ, ਹਰਦੀਪ ਸਿੰਘ ਡਿੰਪੀ ਢਿੱਲੋਂ ਤੇ ਅੱਜ ਤੱਕ ਇਹੋ ਜਿਹਾ ਕੋਈ ਦੋਸ਼ ਨਹੀਂ ਲੱਗਿਆ ਵੀ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਹੋਵੇ ਜਾਂ ਕੋਈ ਵੀ ਇਹੋ ਜਿਹਾ ਕੰਮ ਕੀਤਾ ਹੋਵੇ ਵੀ ਜਿਹੜਾ ਲੋਕਾਂ ਨੂੰ ਚੰਗਾ ਨਾ ਲੱਗੇ। ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਨੇ 37 38 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਹੈ। ਕਿਤੇ ਨਾ ਕਿਤੇ ਪਾਰਟੀ ਨੇ ਸੋਚਿਆ ਕਿ 2022 ਦੇ ਵਿੱਚ ਸਿਰਫ 1300 ਸਮਥਿੰਗ ਵੋਟਾਂ ਨਾਲ ਰਾਜੇ ਵੜਿੰਗ ਤੋਂ ਹਾਰੇ ਹੈ।
ਹੂੰ ਹੂੰ
ਤਾਂ ਪਾਰਟੀ ਨੇ ਸਰਵੇ ਵੀ ਕਰਾਏ ਆ, ਹੋ ਸਕਦਾ ਪਾਰਟੀ ਦੇ ਮਾਈਂਡ ਦੇ ਵਿੱਚ ਇਹ ਚੀਜ਼ ਹੋਵੇ ਕਿ ਇਹ ਵਧੀਆ ਫਾਈਟ ਦੇ ਸਕਦੇ ਆ, ਆਪਾਂ ਇਹਨਾਂ ਨੂੰ ਕੈਂਡੀਡੇਟ ਉਤਾਰੀਏ। ਰਹੀ ਗੱਲ ਅਗਰ ਸਾਡੀ ਟਿਕਟ ਕੱਟੀ ਦੀ, ਅਸੀਂ ਦਾਅਵੇਦਾਰੀ ਪੇਸ਼ ਕੀਤੀ ਹੋਈ ਹੈ, ਸਾਨੂੰ ਪੂਰਨ ਉਮੀਦ ਹੈ ਵੀ ਜਿਹੜੀ ਪਾਰਟੀ ਹੈ ਉਹ ਸਾਨੂੰ ਬਿਲਕੁਲ ਧੋਖਾ ਨਹੀਂ ਦੇਊਗੀ। ਪਾਰਟੀ 'ਚ ਸਾਡਾ ਬਣਦਾ ਮਾਨ ਸਨਮਾਨ ਹੈ ਜਿਹੜਾ, ਉਹ ਸਾਨੂੰ ਬਿਲਕੁਲ ਮਿਲੂਗਾ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank you.
ਸਾਡੇ ਨਾਲ ਬਚਿੱਤਰ ਸਿੰਘ ਢਿੱਲੋਂ ਸੀਗੇ। ਇਹ ਉਹ ਸ਼ਖਸ ਨੇ ਜਿਨ੍ਹਾਂ ਦੇ ਉੱਪਰ 2015 ਦੇ ਵਿੱਚ ਜਦੋਂ ਚੰਨੋ ਵਿਖੇ ਬੱਸ ਐਕਸੀਡੈਂਟ ਇੱਕ ਹੋਇਆ ਸੀਗਾ ਔਰ ਉਹਦੇ ਵਿੱਚ ਇੱਕ ਛੋਟੀ ਬੱਚੀ, ਮਾਈਨਰ ਲੜਕੀ ਜਿਹੜੀ ਹੈ, ਉਸ ਐਕਸੀਡੈਂਟ ਦੇ ਵਿੱਚ ਮਰ ਗਈ ਸੀਗੀ ਔਰ ਉਸ ਤੋਂ ਬਾਅਦ ਬਹੁਤ ਕੁਝ ਹੋਇਆ। ਅਲੱਗ ਵੱਖ-ਵੱਖ ਪਾਰਟੀਆਂ ਦੇ ਉੱਥੇ ਜਿਹੜੇ ਵਲੰਟੀਅਰਸ ਸੀਗੇ, ਉਹਨਾਂ ਨੇ ਆ ਕੇ ਉੱਥੇ ਪ੍ਰੋਟੈਸਟ ਕੀਤਾ, ਲੀਡਰਸ ਨੇ ਆ ਕੇ ਪ੍ਰੋਟੈਸਟ ਕੀਤਾ ਤੇ 12 ਬੰਦਿਆਂ ਦੇ ਉੱਪਰ ਜਿਹੜਾ ਹੈਗਾ ਪਰਚਾ ਦਰਜ ਹੋਇਆ, ਜੋ ਕਿ ਹੁਣ ਤੱਕ ਚੱਲਦਾ ਹੈ, ਜਿਹਦੇ ਵਿੱਚੋਂ ਇੱਕ ਇਹ ਪਰਚਾ ਦੱਸ ਰਹੇ ਨੇ ਕਿ ਡਿਸਪੋਜ਼ ਆਫ ਹੋ ਗਿਆ ਹਜੇ ਔਰ ਇੱਕ ਪਰਚਾ ਜਿਹੜਾ ਪੁਲਿਸ ਦੇ ਨਾਲ ਹੈ ਉਹ ਹਜੇ ਵੀ ਔਨ ਗੋਇੰਗ ਹੈ। ਪਰ ਜਿਹੜੇ ਬਦਲਾਅ ਦੀ ਗੱਲ aam adami party ਅਕਸਰ ਕਰਦੀ ਸੀ ਜਾਂ 2012 ਦੇ ਵਿੱਚ ਜਦੋਂ ਇਹ out of you know it was born out of a moment, ਜਦੋਂ ਇੱਕ ਅੰਦੋਲਨ ਦੇ ਵਿੱਚੋਂ ਇਹ ਪਾਰਟੀ ਉੱਭਰੀ ਸੀਗੀ, ਤਾਂ ਉਹ ਜਿਹੜੇ ਵਾਅਦੇ ਤੇ ਦਾਅਵੇ ਸੀ ਉਹਨਾਂ ਤੋਂ ਥੋੜਾ ਜਿਹਾ ਮੈਂ ਕਹਿ ਸਕਦੀ ਹਾਂ ਕਿ ਪਾਥ ਤੋਂ ਵੱਖ ਹੁੰਦੀ ਇਹ ਪਾਰਟੀ ਨਜ਼ਰ ਆ ਰਹੀ ਹੈ।